Mohali 'ਚ ਅੱਜ ਸਵੇਰੇ ਵੱਡਾ ਹਾਦਸਾ ਵਾਪਰਿਆ। Mohali ਦੇ ਇੰਡਸਟਰੀਅਲ ਏਰੀਆ 'ਚ Oxygen Cylinder blast ਹੋਇਆ, ਜਿਸ 'ਚ ਜਾਣਕਾਰੀ ਮੁਤਾਬਕ ਦੋ ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦਾ ਨਾਂ ਆਸਿਫ ਖਾਨ ਤੇ ਦਵਿੰਦਰ ਕੁਮਾਰ ਦੱਸਿਆ ਜਾ ਰਿਹਾ, ਜਿਨ੍ਹਾਂ ਦੀ ਉਮਰ ਸਿਰਫ ਪੱਚੀ ਸਾਲ ਸੀ ਤੇ ਇਹ ਦੋ ਜਵਾਨਾਂ ਦੀ ਮੌਤ ਹੋ ਗਈ ਹੈ ਤੇ ਤਿੰਨ ਲੋਕ ਜਾਣਕਾਰੀ ਮੁਤਾਬਕ ਜ਼ਖਮੀ ਨੇ। ਧਮਾਕਾ ਬਹੁਤ ਤੇਜ਼ ਸੀਗਾ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਧਮਾਕਾ ਕਿੰਨਾ ਜ਼ੋਰਦਾਰ ਸੀ। ਚਿੱਥੜੇ ਤੱਕ ਚੀਜ਼ਾਂ ਦੇ ਉੜ ਗਏ ਤੇ ਆਸ-ਪਾਸ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਆਸ-ਪਾਸ ਦੇ ਘਰਾਂ ਦੀਆਂ ਕੰਧਾਂ ਤੱਕ ਹਿੱਲ ਗਈਆਂ। ਹਾਲਾਂਕਿ ਹਜੇ ਸਾਫ਼ ਨਹੀਂ ਹੋ ਪਾਇਆ ਕਿ ਬਲਾਸਟ ਕਿਵੇਂ ਹੋਇਆ ਇੱਕੋਦਮ। ਪੁਲਿਸ ਦੀ ਟੀਮਾਂ ਮੌਕੇ ਤੇ ਹੀ ਪਹੁੰਚ ਗਈਆਂ ਤੇ ਉਹਨਾਂ ਨੇ ਜਾਂਚ ਸ਼ੁਰੂ ਕੀਤੀ ਤੇ ਇਸ ਦੇ ਨਾਲ ਹੀ ਡਾਕਟਰ ਦੀ ਟੀਮਾਂ ਨੇ ਵੀ ਮੌਕੇ ਤੇ ਪਹੁੰਚ ਕੇ ਇਲਾਜ ਸ਼ੁਰੂ ਕਰ ਦਿੱਤਾ ਤੇ ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਤਾਂ ਉਹਨਾਂ ਦਾ ਇਲਾਜ ਚੱਲ ਰਿਹਾ। ਪਰ ਇਹ ਸਵੇਰੇ ਜਿਹੜਾ ਵੱਡਾ ਧਮਾਕਾ ਹੋਇਆ, ਇਸ ਨੇ ਆਸ-ਪਾਸ ਦੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ। ਧਮਾਕਾ ਇੰਨਾ ਜ਼ੋਰਦਾਰ ਸੀ ਕਿ ਆਸ-ਪਾਸ ਦੇ ਦੂਰ ਤੱਕ ਇਸ ਧਮਾਕੇ ਦੀ ਜੋ ਆਵਾਜ਼ ਹੈ ਪਹੁੰਚੀ ਤੇ ਤੁਸੀਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਗ੍ਹਾ ਤੱਕ ਥੋੜੇ ਉਧੜੇ ਪਏ ਨੇ ਤੇ ਸਾਰੇ ਜੋ ਹੈਗੀ ਜਗ੍ਹਾ ਤੇ ਮਲਬਾ ਬਿਖਰਿਆ ਪਿਆ। ਧਮਾਕਾ ਤਸਵੀਰਾਂ ਤੋਂ ਹੀ ਅੰਦਾਜ਼ਾ ਲਗਾਇਆ ਸਕਦਾ ਹੈ ਕਿ ਕਿੰਨੀ ਜ਼ੋਰਦਾਰ ਇਹ ਧਮਾਕਾ ਹੋਇਆ। ਜਾਣਕਾਰੀ ਜੋ ਸਾਹਮਣੇ ਆਈ ਕਿ ਇਹ ਆਕਸੀਜਨ ਪਲਾਂਟ ਦੀ ਫੈਕਟਰੀ ਹੈ, ਜਿਸ 'ਚ ਇਹ ਪਲਾ ਵੱਡਾ ਧਮਾਕਾ ਹੋਇਆ। ਆਕਸੀਜਨ ਜੋ ਹੈਗਾ ਸਿਲੰਡਰ ਜੋ ਹੈਗੇ ਲੋਡ ਕੀਤੇ ਜਾ ਰਹੇ ਸੀ, ਜਿਸ ਦੌਰਾਨ ਇਹ ਹਾਦਸਾ ਹੋਇਆ ਹੈ। ਵੱਡੀ ਜਾਣਕਾਰੀ ਜੋ ਸਾਹਮਣੇ ਆਈ ਹੈ ਤੇ ਉਹ Oxygen Cylinder blast ਹੋ ਗਿਆ, ਜਿਸ ਤੋਂ ਬਾਅਦ ਇਹ ਜ਼ੋਰਦਾਰ ਧਮਾਕਾ ਹੋਇਆ, ਜਿਸ 'ਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ ਤੇ ਜਿਹੜੇ ਲੋਕ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਤੇ ਇਸ ਤੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪੋਸਟ ਕਰਕੇ ਦੁੱਖ ਜਤਾਇਆ। ਭਗਵੰਤ ਮਾਨ ਨੇ ਲਿਖਿਆ, Mohali ਦੇ ਇੰਡਸਟਰੀ ਏਰੀਆ ਫੇਜ਼ ਨੌ 'ਚ ਸਥਿਤ ਇੱਕ ਨਿੱਜੀ ਫੈਕਟਰੀ 'ਚ Oxygen Cylinder ਫਟਣ ਦੌਰਾਨ ਵਾਪਰੇ ਵੱਡੇ ਹਾਦਸੇ ਦੀ ਖਬਰ ਮਿਲੀ ਹੈ, ਜਿਸ 'ਚ ਕੁਝ ਲੋਕਾਂ ਦੀ ਦੁਖਦਾਈ ਮੌਤ ਦੀ ਖਬਰ ਮਿਲੀ ਹੈ ਅਤੇ ਕੁਝ ਲੋਕ ਜ਼ਖਮੀ ਦੱਸੇ ਜਾ ਰਹੇ ਹਨ। ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਮੌਜੂਦ ਹਨ। ਬਚਾਅ ਕਾਰਜਾਂ ਤੇ ਮੈਂ ਪਲ ਦੀ ਪਲ ਅਪਡੇਟ ਲੈ ਰਿਹਾ ਹਾਂ। ਪਰਮਾਤਮਾ ਅੱਗੇ ਵਿਛੜੀਆਂ ਰੂਹਾਂ ਦੀ ਆਤਮਿਕ ਸ਼ਾਂਤੀ ਅਤੇ ਜ਼ਖਮੀਆਂ ਦੀ ਜਲਦ ਸਿਹਤਯਾਬੀ ਲਈ ਅਰਦਾਸ ਕਰਦਾ ਹਾਂ। ਪੰਜਾਬ ਸਰਕਾਰ ਇਸ ਮੁਸ਼ਕਲ ਸਮੇਂ 'ਚ ਪੀੜਿਤ ਪਰਿਵਾਰਾਂ ਦੇ ਨਾਲ ਖੜ੍ਹੀ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਸ ਹਾਦਸੇ ਤੇ ਜੋ ਦੁੱਖ ਪ੍ਰਗਟ ਕੀਤਾ ਗਿਆ ਹੈ। ਦੱਸਦੀ ਕਿ ਅੱਜ ਸਵੇਰੇ Mohali ਦੇ ਫੇਜ਼ ਨੌ 'ਚ ਵੱਡਾ ਹਾਦਸਾ ਵਾਪਰਿਆ, ਜਿੱਥੇ Oxygen Cylinder blast ਹੋਣ ਨਾਲ ਵੱਡਾ ਧਮਾਕਾ ਹੋਇਆ ਤੇ ਇਹ ਵੱਡੀ ਘਟਨਾ ਅੱਜ Mohali ਦੇ ਫੇਜ਼ ਨੌ 'ਚ ਵਾਪਰੀ ਹੈ, ਜਿਸ 'ਚ ਦੋ ਲੋਕਾਂ ਦੀ ਮੌਤ ਹੋ ਗਈ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਪੀੜਿਤ ਪਰਿਵਾਰਾਂ ਨੂੰ ਜੋ ਹੈ ਭਗਵੰਤ ਮਾਨ ਵੱਲੋਂ ਕੀ ਜੋ ਹੈ ਮਦਦ ਕੀਤੀ ਜਾਂਦੀ ਹੈ, ਕੋਈ ਮੁਆਵਜ਼ਾ ਦਿੱਤਾ ਜਾਂਦਾ ਹੈ ਜਾਂ ਕੀ ਹੋਰ ਭਗਵੰਤ ਸਰਕਾਰ ਜੋ ਉਹਨਾਂ ਦੀ ਮਦਦ ਕਰਦੀ ਹੈ।